ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਹਲਦੀ ਬਾਰੇ, ਕਿਉਂਕਿ ਕੁਝ ਦਿਨ ਪਹਿਲਾਂ ਆਪਾਂ ਆਪਣੇ Chikes ਨੂੰ ਜਿਹੜੀ ਹਲਦੀ ਆ ਉਹ ਪਾਈ ਸੀ ਤੇ ਆਪਾਂ ਉਸ ਦਿਨ ਤੁਹਾਨੂੰ ਕਿਹਾ ਸੀ ਕਿ ਹਲਦੀ ਆਪਾਂ ਕਿਉਂ ਪਾਈ ਹੋਈ ਆਪਣੇ Chikes ਨੂੰ, ਉਹਦੇ ਬਾਰੇ ਆਪਾਂ ਪੂਰੀ ਪ੍ਰੋਪਰ ਵੀਡੀਓ ਲੈ ਕੇ ਆਵਾਂਗੇ ਕਿ ਕਿਵੇਂ ਤੁਸੀਂ ਹਲਦੀ ਪਾਉਣੀ ਆ, ਇਸ ਦੇ ਕੀ ਫਾਇਦੇ ਨੇ ਤੇ ਕਿੰਨੀ ਹਲਦੀ ਤੁਸੀਂ ਇਹਨਾਂ ਨੂੰ ਦੇਣੀ ਆ, ਉਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਹਲਦੀ ਆ ਇਸ ਦੇ ਫਾਇਦੇ ਕੀ ਨੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫਾਇਦੇ ਦੀ, ਫਿਰ ਗੱਲ ਕਰਾਂਗੇ ਕਿ ਕਿਵੇਂ ਤੁਸੀਂ ਆਪਣੇ Chikes ਨੂੰ ਜਿਹੜੀ ਹਲਦੀ ਆ ਉਹ ਦੇਣੀ ਆ। ਦੇਖੋ, ਜੇਕਰ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਆਪਣੀਆਂ ਰਸੋਈਆਂ ਦੇ ਵਿੱਚ ਹਲਦੀ ਤੋਂ ਬਿਨਾਂ ਕੋਈ ਵੀ ਜਿਹੜੀ ਦਾਲ ਸਬਜ਼ੀ ਆ ਉਹ ਨਹੀਂ ਬਣਦੀ ਹੈਗੀ। ਤੇ ਇਸ ਤੋਂ ਬਿਨਾਂ ਜਿਹੜੀ ਹਲਦੀ ਆ, ਜੇਕਰ ਆਪਣੇ ਕੋਈ ਅੰਦਰ ਸੱਟ ਲੱਗ ਜਾਵੇ ਉਸ ਦੇ ਲਈ ਵੀ ਆਪਾਂ ਨੂੰ ਹਲਦੀ ਹੀ ਦੱਸੀ ਜਾਂਦੀ ਆ। ਪੁਰਾਣੇ ਟਾਈਮਾਂ ਦੇ ਵਿੱਚ ਲੋਕ ਹਲਦੀ ਦੀ ਹੀ ਵਰਤੋਂ ਕਰਦੇ ਸੀ। ਤੇ ਦੂਜੇ ਨੰਬਰ ਤੇ ਜੇਕਰ ਆਪਾਂ ਨੂੰ ਇਨਫੈਕਸ਼ਨ ਹੋਈ ਹੋਵੇ ਫੇਰ ਵੀ ਸਿਆਣੇ ਦੱਸਦੇ ਨੇ ਕਿ ਹਲਦੀ ਆ ਜਿਹੜੀ ਦੁੱਧ ਵਿੱਚ ਜੇਕਰ ਤੁਸੀਂ ਪੀਂਦੇ ਹੋ ਤਾਂ ਇਸ ਦੇ ਨਾਲ ਇਨਫੈਕਸ਼ਨ ਆ ਜਿਹੜੀ ਕਾਫੀ ਹੱਦ ਤੱਕ ਘਟ ਜਾਂਦੀ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ Chikes ਨੂੰ ਇਹਨਾਂ ਦੇ ਕੀ ਫਾਇਦੇ ਨੇ। ਦੇਖੋ, ਸਭ ਤੋਂ ਵੱਡਾ ਫਾਇਦਾ ਆ ਜਿਹੜਾ ਉਹ ਹੈਗਾ ਆ ਜਿਹੜੇ Chikes ਆ ਇਹਨਾਂ ਦੇ ਇਮਿਊਨਿਟੀ ਸਿਸਟਮ ਨੂੰ ਹਲਦੀ ਸਟਰੋਂਗ ਕਰਦੀ ਆ। ਦੇਖੋ, ਆਪਾਂ ਪਹਿਲਾਂ ਵੀ ਕਿਹਾ ਹੈ ਕਿ ਜਿਹੜੀ ਚੀਜ਼ ਆਪਣੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਆ ਜਾਂ ਜਾਨਵਰਾਂ ਦੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਆ, ਉਸ ਤੋਂ ਪਰਾਂ ਕਿਹੜੀ ਚੀਜ਼ ਹੋ ਸਕਦੀ ਆ? ਕਿਉਂਕਿ ਜਦੋਂ ਇਮਿਊਨਿਟੀ ਸਿਸਟਮ ਹੀ ਸਟਰੋਂਗ ਹੋ ਗਿਆ ਫਿਰ ਜਿਹੜੀ ਬਿਮਾਰੀ ਨਾਲ ਲੜਨ ਦੀ ਸ਼ਮਤਾ ਆ ਉਹ ਵੱਧ ਜਾਂਦੀ ਆ, ਫਿਰ ਚਾਹੇ ਇਨਸਾਨ ਹੋਣ ਚਾਹੇ ਹੋਣ ਜਾਨਵਰ। ਤੇ ਹਲਦੀ ਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਆ ਉਹ ਇਹ ਆ ਕਿ ਇਹਨਾਂ ਦੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਆ। ਦੂਜੇ ਨੰਬਰ ਤੇ ਫਾਇਦਾ ਇਹ ਆ ਕਿ ਕਈ ਤਰ੍ਹਾਂ ਦੀ ਜਿਹੜੀ ਇਨਫੈਕਸ਼ਨ ਹੋਵੇ Chikes ਨੂੰ ਉਹਨਾਂ ਤੋਂ ਵੀ ਬਚਾਉਂਦੀ ਆ, ਜਿਵੇਂ ਲੀਵਰ ਇਨਫੈਕਸ਼ਨ ਹੋ ਗਈ ਜਾਂ ਹੋਰ ਕੋਈ ਇਨਫੈਕਸ਼ਨ ਰੱਖ ਲਓ, ਉਸ ਤੋਂ ਵੀ ਜਿਹੜੀ ਹਲਦੀ ਆ ਉਹ Chikes ਨੂੰ ਬਚਾਉਂਦੀ ਆ। ਤੇ ਇਸ ਤੋਂ ਬਿਨਾਂ ਕਈ ਤਰ੍ਹਾਂ ਦੇ ਜਿਹੜੇ ਵਾਇਰਸ ਨੇ ਉਸ ਤੋਂ ਵੀ ਹਲਦੀ Chikes ਨੂੰ ਬਚਾਉਂਦੀ ਆ। ਇਸ ਤੋਂ ਬਿਨਾਂ ਜੇਕਰ Chikes ਨੂੰ ਖੰਘ ਹੋਈ ਹੋਵੇ ਜਾਂ ਫਿਰ ਆਪਾਂ ਕਹਿ ਦਈਏ CRD ਵਰਗੀ ਪ੍ਰੋਬਲਮ ਹੋਈ ਹੋਵੇ, ਉਸ ਤੋਂ ਵੀ Chikes ਨੂੰ ਜਿਹੜੀ ਹਲਦੀ ਆ ਉਹ ਬਚਾਉਂਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਹਲਦੀ ਜਿਹੜੀ ਆ ਇਹ ਦੇਣੀ ਕਿਵੇਂ ਆਪਣੇ Chikes ਨੂੰ। ਦੇਖੋ, 2 ਚਮਚੇ ਹਲਦੀ ਦੇ ਲੈ ਲਓ ਤੇ 1 ਲੀਟਰ ਤੋਂ ਕਹਿ ਲਓ ਵੀ 1 ਲੀਟਰ ਤੋਂ ਵੀ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਲੈ ਲਓ, ਉਹਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਹ ਆਪਣੇ ਕੋਲੇ 1 ਲੀਟਰ ਤੋਂ ਜ਼ਿਆਦਾ ਪਾਣੀ ਆ, ਕਿਉਂਕਿ ਆਪਣੇ ਕੋਲੇ ਜਿਹੜਾ ਫੀਡਰ ਆ ਉਹ 1 ਲੀਟਰ ਦਾ ਆ। ਉਹਦੇ ਵਿੱਚ ਆਪਾਂ ਪਾਣੀ ਪਾ ਕੇ ਦੋ ਥੋੜ੍ਹੇ ਜਿਹੇ ਛੋਟੇ ਜਿਹੇ ਆਪਾਂ ਕੌਲੇ ਵੀ ਰੱਖੇ ਹੋਏ ਨੇ, ਉਹਨਾਂ ਵਿੱਚ ਵੀ ਇਹਨਾਂ ਨੂੰ ਜਿਹੜਾ ਆਪਾਂ ਪਾਣੀ ਰੱਖੀਦਾ ਆ, ਤਾਂ ਕਿ ਕੋਈ ਵੀ ਜਿਹੜਾ ਆਪਣਾ Chikes ਆ ਉਹ ਪਾਣੀ ਤੋਂ ਵਾਂਝਾ ਨਾ ਰਹੇ। ਸੋ ਥੋੜ੍ਹੀ ਜਿਹੀ ਤੁਸੀਂ ਹਲਦੀ ਆ ਜਿਹੜੀ 2 ਕੁ ਚਮਚੇ ਕਹਿ ਲਓ ਵੀ 1.5 ਲੀਟਰ ਪਾਣੀ ਦੇ ਵਿੱਚ ਮਿਕਸ ਕਰ ਲਿਓ। ਜੇਕਰ 1 ਲੀਟਰ ਪਾਣੀ ਆ ਤਾਂ ਤੁਸੀਂ 1.5 ਕੁ ਚਮਚਾ ਜਿਹੜਾ ਹਲਦੀ ਦਾ ਵੀ ਮਿਲਾ ਸਕਦੇ ਆ, 1 ਚਮਚਾ ਵੀ ਹਲਦੀ ਦਾ ਮਿਲਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ। ਤੇ ਦੇਖੋ, ਇਹ ਇੱਕ ਔਰਗੈਨਿਕ ਚੀਜ਼ ਆ, ਇਹ ਜੇਕਰ ਵੱਧ ਘੱਟ ਦੇ ਹੋ ਜਾਂਦੀ ਆ, ਇਸ ਦਾ ਕੋਈ ਨੁਕਸਾਨ ਨਹੀਂ ਹੈਗਾ। ਸੋ ਆਪਾਂ ਇਹ ਜਿਹੜਾ ਹਲਦੀ ਵਾਲਾ ਪਾਣੀ ਆ ਇਹਨਾਂ ਨੂੰ ਰੱਖ ਦਿੱਤਾ। ਇਸ ਤੋਂ ਬਿਨਾਂ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਆ, ਤੁਸੀਂ ਜਿਹੜੀ ਇਹਨਾਂ ਦੀ ਫੀਡ ਆ ਉਸ ਦੇ ਵਿੱਚ ਵੀ ਹਲਦੀ ਮਿਕਸ ਕਰਕੇ ਦੇ ਸਕਦੇ ਆ। ਵੈਸੇ ਜਿਹੜਾ ਬੈਸਟ ਤਰੀਕਾ ਆ ਮੇਰੇ ਹਿਸਾਬ ਦੇ ਨਾਲ, ਆਪਾਂ ਇਹਨਾਂ ਨੂੰ ਹਲਦੀ ਵਾਲਾ ਜਿਹੜਾ ਪਾਣੀ ਹੀ ਦੇਈਦਾ, ਪਾਣੀ ਦੇ ਵਿੱਚ ਹੀ ਹਲਦੀ ਆ ਜਿਹੜੀ ਪਾਈ ਦੀ ਆ। ਫੀਡ ਦੇ ਵਿੱਚ ਆਪਾਂ ਸਿਰਫ ਲਸਣ ਆ ਜਿਹੜਾ, ਲਸਣ ਦਾ ਪੇਸਟ ਜ਼ਰੂਰ ਮਿਕਸ ਕੀਤਾ ਸੀ, ਪਰ ਹਲਦੀ ਮੇਰੇ ਹਿਸਾਬ ਦੇ ਨਾਲ ਪਾਣੀ ਦੇ ਵਿੱਚ ਸਹੀ ਆ। ਸੋ ਆਪਾਂ ਮੁਰਗੀਆਂ ਨੂੰ ਵੀ ਇੱਦਾਂ ਹੀ ਪਾਈ ਦੀ ਆ ਪਾਣੀ ਦੇ ਵਿੱਚ ਹਲਦੀ, ਤੇ Chikes ਨੂੰ ਵੀ ਇੱਦਾਂ ਹੀ ਪਾਈ ਦੀ ਆ। ਤੇ ਆਪਾਂ ਇਹਨਾਂ ਨੂੰ ਹਲਦੀ ਵਾਲਾ ਜਿਹੜਾ ਪਾਣੀ ਆ ਰੱਖ ਦਿੱਤਾ ਆ। ਸੋ 12-13 ਘੰਟਿਆਂ ਲਈ ਹਲਦੀ ਵਾਲਾ ਪਾਣੀ ਹੀ Chikes ਪੀਣਗੇ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਇਹ ਹਲਦੀ ਵਾਲਾ ਪਾਣੀ ਕਿੰਨਾ ਦਿਨ ਦੇ, ਕਿੰਨੇ ਮਹੀਨੇ ਦੇ ਵਿੱਚ ਕਿੰਨੀ ਵਾਰ ਦੇਣਾ ਚਾਹੀਦਾ ਆ, ਦੇਖੋ ਮਹੀਨੇ ਦੇ ਵਿੱਚ ਤੁਸੀਂ 2-3 ਵਾਰੀ ਹਲਦੀ ਵਾਲਾ ਜਿਹੜਾ ਪਾਣੀ ਆ ਉਹ ਆਪਣੀਆਂ Chikes ਤੇ ਮੁਰਗੀਆਂ ਨੂੰ ਦੇ ਸਕਦੇ ਹੋ। ਲਗਾਤਾਰ 3 ਦਿਨ ਵੀ ਦੇ ਸਕਦੇ ਹੋ। ਮੰਨ ਲਓ ਮਹੀਨੇ ਦੇ ਵਿੱਚ ਤੁਸੀਂ 3 ਵਾਰ ਦੇਣਾ ਆ, ਤੁਸੀਂ ਲਗਾਤਾਰ 3 ਦਿਨ ਵੀ ਦੇ ਸਕਦੇ ਹੋ। ਜਿਵੇਂ ਹੁਣ ਆਪਾਂ ਵੀ ਲਗਾਤਾਰ ਇਹਨਾਂ ਨੂੰ 3 ਦਿਨ ਹਲਦੀ ਵਾਲਾ ਪਾਣੀ ਦੇਵਾਂਗੇ। ਵੈਸੇ ਆਪਾਂ ਕੋਸ਼ਿਸ਼ ਕਰਿਓ ਵੀ Chikes ਨੂੰ ਤੁਸੀਂ 3 ਦਿਨ ਛੱਡ ਕੇ ਜਾਂ ਫਿਰ 4 ਦਿਨ ਛੱਡ ਕੇ ਵੀ ਤੁਸੀਂ ਹਲਦੀ ਵਾਲਾ ਜਿਹੜਾ ਪਾਣੀ ਆ ਦੇ ਸਕਦੇ ਹੋ। ਵੈਸੇ ਜੇਕਰ ਤੁਸੀਂ ਹਫ਼ਤੇ ਬਾਅਦ ਦਿੰਦੇ ਹੋ ਜਾਂ ਮਹੀਨੇ ਦੇ ਵਿੱਚ 3 ਵਾਰੀ ਵੀ ਦਿੰਦੇ ਹੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਇਸ ਦੇ ਫਾਇਦੇ ਹੀ ਨੇ। ਜਿਵੇਂ ਹੁਣ ਆਪਾਂ ਤਾਂ ਦਿਨ ਰੱਖੇ ਹੋਏ ਨੇ, ਆਪਾਂ ਕਿਸੇ ਦਿਨ ਇਹਨਾਂ ਨੂੰ ਲਸਣ ਦਾ ਪੇਸਟ ਦੇਈਦਾ ਆ, ਕਿਸੇ ਦਿਨ ਇਹਨਾਂ ਨੂੰ ਹਲਦੀ ਆ ਜਿਹੜਾ ਉਹ ਦੇਈਦੀ ਆ, ਤੇ ਕਿਸੇ ਦਿਨ ਇਹਨਾਂ ਨੂੰ ਜਿਹੜਾ ਕਾੜਾ ਆ ਉਹ ਦੇਈਦਾ ਆ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਛੋਟੇ Chikes ਹੁੰਦੇ ਨੇ ਨਾ, ਉਦੋਂ ਜ਼ਿਆਦਾ ਮਰਦੇ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ ਨੂੰ ਬਿਮਾਰੀ ਆ ਜਿਹੜੀ ਉਹ ਜ਼ਿਆਦਾ ਆਉਂਦੀ ਹੈ। ਜਦੋਂ ਇੱਕ ਵਾਰ ਇੱਕ ਮਹੀਨਾ ਲੰਘ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਬਿਮਾਰੀ ਆ ਜਿਹੜੀ ਉਹ ਬਹੁਤ ਘੱਟ ਆਉਂਦੀ ਆ।
ਸੋ ਤੁਸੀਂ ਥੋੜ੍ਹਾ ਜਿਹਾ ਆਪ ਖੁਦ ਐਡਜਸਟਮੈਂਟ ਕਰਕੇ ਚੱਲ ਸਕਦੇ ਆ ਕਿ ਅਸੀਂ ਆਪਣੀ Chikes ਨੂੰ ਕਿਹੜੇ ਦਿਨ ਕਿਹੜੀ ਚੀਜ਼ ਦੇਣੀ ਆ, ਕਿਹੜੇ ਦਿਨ ਅਸੀਂ ਹਲਦੀ ਦੇਣੀ ਆ, ਕਿਹੜੇ ਦਿਨ ਅਸੀਂ ਲਸਣ ਦਾ ਪੇਸਟ ਦੇਣਾ। ਜੇਕਰ ਕਿਸੇ ਦਿਨ ਕੋਈ ਚੀਜ਼ ਨਹੀਂ ਵੀ ਦੇ ਹੁੰਦੀ, ਕੋਈ ਚੱਕਰ ਨਹੀਂ, ਪਰ ਕੋਸ਼ਿਸ਼ ਕਰੋ ਹਫ਼ਤੇ ਦੇ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਔਰਗੈਨਿਕ ਆ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰੋ। ਜਿਵੇਂ ਕਿਸੇ ਵੇਲੇ ਲਸਣ ਦਾ ਪੇਸਟ ਬਣਾ ਕੇ ਦੇ ਦਿੱਤਾ, ਕਿਸੇ ਵੇਲੇ ਕਾੜ੍ਹਾ ਬਣਾ ਕੇ ਦੇ ਦਿੱਤਾ ਅਤੇ ਕਿਸੇ ਵੇਲੇ ਇਹਨਾਂ ਨੂੰ ਜਿਹੜਾ ਹਲਦੀ ਵਾਲਾ ਪਾਣੀ ਆ ਉਹ ਦੇ ਦਿੱਤਾ। ਅਤੇ ਇਸ ਤੋਂ ਬਿਨਾਂ ਤੁਸੀਂ ਜਿਹੜਾ ਲਾਲ ਦਵਾਈ ਆ ਉਹ ਵੀ ਵਰਤ ਸਕਦੇ ਆ। ਪੁਰਾਣੇ ਟਾਈਮਾਂ ਦੇ ਵਿੱਚ ਤਾਂ ਲੋਕ ਜਿਹੜੇ ਦਵਾਈਆਂ ਉਹ ਇੰਨੀਆਂ ਵਰਤਦੇ ਨਹੀਂ ਸੀ, ਔਰਗੈਨਿਕ ਚੀਜ਼ਾਂ ਹੀ ਵਰਤਦੇ ਸੀ ਅਤੇ ਲਾਲ ਦਵਾਈ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਸੀ ਜਾਨਵਰਾਂ ਦੇ ਲਈ। ਵੈਸੇ ਕਈਆਂ ਦਾ ਕਹਿਣਾ ਹੈ ਕਿ ਜਿਹੜੀ ਹਲਦੀ ਆ, ਹਲਦੀ ਦੇ ਨਾਲ ਇਹਨਾਂ 'ਤੇ ਜਿਹੜਾ ਮਾੜਾ ਅਸਰ ਪੈਂਦਾ ਆ, ਪਰ ਆਪਾਂ ਇੰਨੇ ਟਾਈਮ ਤੋਂ ਇਹਨਾਂ ਦੇ ਲਈ ਜਿਹੜਾ ਆਪਣੇ ਹਲਦੀ ਆ ਉਹ ਵਰਤਦੇ ਆਏ ਆ। ਸੋ ਆਪਾਂ ਕੋਈ ਵੀ ਮਾੜਾ ਪ੍ਰਭਾਵ ਆ ਜਿਹੜਾ ਨਹੀਂ ਦੇਖਿਆ ਹੈਗਾ। ਸਗੋਂ ਆਪਣੇ ਜਿਹੜੇ ਇਹ ਮੂਹਰੇ ਫਰੰਟ 'ਤੇ Chikes ਤੁਹਾਨੂੰ ਦਿਖ ਰਹੇ ਨੇ, ਜਿਹੜੇ ਆਪਾਂ ਮਾਰਚ ਮਹੀਨੇ ਲੈ ਕੇ ਆਏ ਸੀ, ਇਹ ਉਹ ਵਾਲੇ ਨੇ। ਇਹਨਾਂ ਦਾ ਜਰਾ ਤੁਸੀਂ ਇੱਕ ਵਾਰ ਦੇਖੋ ਵੀ ਇਹ ਕਿੰਨੇ ਚੁਸਤ ਨੇ, ਠੀਕ ਆ, ਜਮਾਂ ਸੁਸਤ ਨਹੀਂ ਹੈਗੇ। ਨਹੀਂ ਤਾਂ ਆਪਾਂ ਦੇਖੀਦਾ ਰੋਜ਼ ਆਪਣੇ ਕੋਲੇ ਵੀਡੀਓ ਆਉਂਦੀਆਂ ਨੇ ਇੰਸਟਾਗ੍ਰਾਮ 'ਤੇ, 2-2 ਮਹੀਨਿਆਂ ਦੇ ਜਿਹੜੇ Chikes ਨੇ ਉਹ ਸੁਸਤ ਰਹਿੰਦੇ ਨੇ, ਬਸ ਮਾੜਾ ਮੋਟਾ ਖਾਂਦੇ ਨੇ ਅਤੇ ਇੱਕ ਸਾਈਡ ਜਾ ਕੇ ਬਹਿ ਜਾਂਦੇ ਨੇ। ਇਹ ਬਹੁਤ ਜ਼ਿਆਦਾ ਤੇਜ਼ ਨੇ, ਬਹੁਤ ਜ਼ਿਆਦਾ ਇਹਨਾਂ 'ਚ ਕਰੰਟ ਨੇ ਅਤੇ ਬਿਲਕੁਲ ਚੁਸਤ ਨੇ ਇਹ। ਕਿਉਂ? ਕਿਉਂਕਿ ਆਪਾਂ ਇਹਨਾਂ ਨੂੰ ਔਰਗੈਨਿਕ ਚੀਜ਼ਾਂ ਦੇ ਕੇ ਹੀ ਪਾਲਿਆ ਆ, ਆਪਾਂ ਕੋਈ ਵੈਕਸੀਨ ਨਹੀਂ ਕੀਤੀ ਹੈਗੀ। ਦੇਖੋ, ਆਪਾਂ ਨਹੀਂ ਕਹਿੰਦੇ ਤੁਸੀਂ ਵੈਕਸੀਨ ਨਾ ਕਰੋ, ਜਿਹਦਾ ਦਿਲ ਕਰਦਾ ਉਹ ਵੈਕਸੀਨ ਕਰਵਾ ਸਕਦਾ ਆ ਇਹਨਾਂ ਦੇ Chikes ਦੇ, ਪਰ ਆਪਾਂ ਇਹਨਾਂ ਨੂੰ ਕੋਈ ਵੀ ਦਵਾਈ ਨਹੀਂ ਦਿੱਤੀ, ਆਪਾਂ ਇਹਨਾਂ ਨੂੰ ਕੋਈ ਵੀ ਵੈਕਸੀਨ ਨਹੀਂ ਕੀਤੀ। ਬਿਨਾਂ ਵੈਕਸੀਨ ਤੋਂ ਆਪਾਂ ਬਿਲਕੁਲ ਔਰਗੈਨਿਕ ਚੀਜ਼ਾਂ ਦੇ ਕੇ ਇਹਨਾਂ ਨੂੰ ਪਾਲਿਆ ਆ। ਦੇਸੀ ਨੁਕਤੇ ਜਿਹੜੇ ਘਰੇ ਆਪਾਂ ਕਰਦੇ ਹਾਂ, ਉਹ ਸਾਰੇ ਕਰਕੇ ਹੀ ਇਹਨਾਂ ਨੂੰ ਆਪਾਂ ਪਾਲਿਆ ਆ। ਸੋ ਇੱਧਰ ਆਪਾਂ ਬਾਕੀ ਦੀ ਹਲਦੀ ਪਾ ਦੇਣੀ ਆ। ਤੁਸੀਂ ਇਹ ਨਾ ਸੋਚਿਓ ਵੀ ਸ਼ਾਇਦ ਇਹ ਪਾਣੀ ਗੰਦਾ ਆ, ਗੰਦਾ ਨਹੀਂ ਹੈਗਾ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਆਪਾਂ ਆਏ ਦਿਨ ਇਹਨਾਂ ਨੂੰ ਕੁਛ ਨਾ ਕੁਛ ਦੇਸੀ ਨੁਕਤਾ ਜਿਹੜਾ ਪਾਉਂਦੇ ਰਹੀਦਾ ਆ। ਕਦੇ ਚਾਰਕੋਲ ਪਾ ਦਿੱਤਾ, ਕਦੇ ਹਲਦੀ ਪਾ ਦਿੱਤੀ, ਸੌਰੀ। ਸੋ ਪਹਿਲਾਂ ਆਪਾਂ ਇਹਦੇ ਵਿੱਚ ਲਾਲ ਦਵਾਈ ਆ ਜਿਹੜੀ ਪਾਈ ਹੋਈ ਸੀ ਇਹਨਾਂ ਵੱਡੇ Chikes ਨੂੰ, ਅਤੇ ਹੁਣ ਆਪਾਂ ਹਲਦੀ ਵਾਲਾ ਜਿਹੜਾ ਪਾਣੀ ਸੀ ਬਚਿਆ ਹੋਇਆ ਉਹ ਵੀ ਇਹਨਾਂ ਨੂੰ ਪਾ ਦਿੱਤਾ ਆ। ਸੋ ਆਪਾਂ ਇੱਦਾਂ ਦੇ ਨੁਕਤੇ ਆ ਜਿਹੜੇ ਕਰਦੇ ਰਹੀਦਾ ਆ, ਅਤੇ ਤੁਸੀਂ ਵੀ ਇੱਦਾਂ ਦੀਆਂ ਔਰਗੈਨਿਕ ਚੀਜ਼ਾਂ ਆ ਜਿਹੜੀਆਂ ਪਾ ਕੇ ਆਪਣੇ Chikes ਅਤੇ ਮੁਰਗੀਆਂ ਨੂੰ ਸਿਹਤਮੰਦ ਰੱਖੋ, ਨਾ ਕਿ ਦਵਾਈਆਂ ਜਿਹੜਾ ਉਹਨਾਂ 'ਤੇ ਫਜ਼ੂਲ ਖਰਚੀ ਕਰੋ। ਅਤੇ ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਆ, ਇੰਨਾ ਕੁ ਜ਼ਰੂਰ ਦੱਸ ਕੇ ਜਾਇਓ। ਧੰਨਵਾਦ।